ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ DR.JATINDER SINGH MATTU। ਅੱਜ ਮੈਂ Patiala ਜ਼ਿਲ੍ਹਾ ਦੇ ਨਾਭਾ ਦੇ ਵਿੱਚ ਹਾਂ ਔਰ ਥਾਣਾ ਸਦਰ ਬਾਹਰ ਇੱਥੇ ਖੜ੍ਹੇ ਹਾਂ ਅਸੀਂ। ਕਿਸੇ ਕੇਸ ਦੇ ਹੋਰ ਸੰਬੰਧ 'ਚ ਆਏ ਸੀ, ਲੇਕਿਨ ਸਾਨੂੰ ਇੱਕ ਬਜ਼ੁਰਗ ਮਿਲੇ ਨੇ ਬਲਬੀਰ ਸਿੰਘ, ਜਿਨ੍ਹਾਂ ਦੇ ਦੋਨੋਂ ਮੁੰਡੇ ਗਾਇਬ ਹੋ ਚੁੱਕੇ ਨੇ ਪਿਛਲੇ 6 ਸਾਲਾਂ ਤੋਂ, ਔਰ ਪਿਛਲੇ 6 ਸਾਲਾਂ ਤੋਂ ਹੀ ਇਨਸਾਫ ਲਈ ਉਹ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਆ ਪਿੱਛੇ ਸਦਰ ਥਾਣਾ ਤੁਸੀਂ ਨਾਭਾ ਦੇਖ ਰਹੇ ਹੋ ਕਿ ਜਿੱਥੇ ਲਗਾਤਾਰ ਇਹ ਬਜ਼ੁਰਗ ਚੱਕਰ ਕੱਟ ਰਹੇ ਨੇ। ਜਿਸ ਤਰ੍ਹਾਂ ਬਲਬੀਰ ਜੀ ਨੇ ਦੱਸਿਆ ਕਿ ਜਗਜੀਤ ਸਿੰਘ ਇਹਨਾਂ ਦਾ ਲੜਕਾ ਇੱਕ ਗੈਸ ਗੱਡੀ ਚਲਾਉਂਦਾ ਸੀ ਔਰ ਇੱਕ ਮੰਗਲ ਸਿੰਘ ਸੀ ਜਿਹੜਾ ਕੰਪੈਨਾਂ ਤੇ ਜਾਂਦਾ ਸੀ। ਜਿਹੜਾ ਜਗਜੀਤ ਸਿੰਘ ਸੀ, ਉਹਨੂੰ ਜਿਹੜਾ ਗੱਡੀ ਚਲਾਉਂਦਾ ਸੀਗਾ, ਉਹਨੂੰ ਇੱਕ ਏਜੰਟ ਹੈ ਚੀਮਾ ਪਿੰਡ ਤੋਂ ਗੁਰਵਿੰਦਰ ਸਿੰਘ, ਚੀਮਾ ਪਿੰਡ ਤੋਂ ਗੁਰਵਿੰਦਰ ਸਿੰਘ ਏਜੰਟ ਸੀਗਾ ਜਿਹੜਾ, ਉਹ ਧੋਖਾਧੜੀ ਕਰਕੇ ਲੈ ਗਿਆ ਬਾਹਰ ਕਿਤੇ ਬਾਹਰਲੇ ਦੇਸ਼ 'ਚ ਜਾਣ ਵਾਸਤੇ, ਤੇ ਉਹ ਲਗਾਤਾਰ ਮਤਲਬ ਇਹਨਾਂ ਨੂੰ ਲਾਰੇ ਲਾਈ ਗਿਆ ਕਿ ਅੱਜ ਉਹ ਫਲਾਣੀ ਜੇਲ੍ਹ 'ਚ ਆ ਜੀ, ਅੱਜ ਉਹ ਢਮਕਾਣੀ ਜੇਲ੍ਹ 'ਚ, ਅੱਜ ਉਹ ਇਟਲੀ ਆ ਜੀ, ਅੱਜ ਉਹ ਫਲਾਣੀ ਜਗ੍ਹਾ। ਤੇ ਲੇਕਿਨ ਇਹ ਆਪਣੇ ਲੜਕੇ ਦੀ ਭਾਲ ਲਈ ਦਰ ਦਰ ਦੀਆਂ ਠੋਕਰਾਂ ਇਹ ਬਜ਼ੁਰਗ ਖਾ ਰਿਹਾ। ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ, ਅਨੁਸੂਚਿਤ ਜਾਤੀ ਸਮਾਜ ਦਾ ਵਿਅਕਤੀ ਹੈ, ਇਕੱਲਾ ਬਜ਼ੁਰਗ ਰਹਿ ਗਿਆ। ਔਰ ਇੱਕ ਨਾਭਾ ਦੇ ਵਿੱਚ ਹੀ ਲਾਹੌਰਾਂ ਪਿੰਡ ਦੇ ਇੱਕ ਜਿਹੜੇ ਹੈਗੇ ਨੇ ਕੰਪੈਨ ਵਾਲੇ ਮਾਲਕ, ਮੇਘ ਕਲੋਨੀ ਦੇ ਲਾਹੌਰਾਂ ਤੋਂ, ਉਹ ਮੰਗਲ ਸਿੰਘ ਨੂੰ ਲੈ ਗਏ ਸੀ।
ਨਹੀਂ ਕਲੋਨੀ ਨਿਰਮਲ ਸਿੰਘ
ਉੱਥੇ ਮੰਗਲ ਸਿੰਘ ਪਤਾ ਨਹੀਂ ਮਰ ਗਿਆ, ਖੱਪ ਗਿਆ, ਕੀ ਹੋਇਆ ਉਹਦੇ ਬਾਰੇ ਕੋਈ ਪਤਾ ਨਹੀਂ। ਉਹਦੇ ਵਾਸਤੇ ਵੀ ਇਹ ਬਜ਼ੁਰਗ ਵਿਚਾਰਾ ਲਗਾਤਾਰ ਥਾਣੇ ਕਚਹਿਰੀਆਂ ਦੇ ਧੱਕੇ ਖਾ ਰਿਹਾ ਕਿ ਮੈਨੂੰ ਇਨਸਾਫ ਦਿਓ, ਮੇਰੇ ਮੁੰਡੇ ਨੇ ਜਿਹੜੇ ਮੈਨੂੰ ਬਰਾਮਦ ਕਰਾਓ ਜਾਂ ਉਹਨਾਂ ਤੇ ਪਰਚਾ ਦਿਓ। ਤੇ ਲੇਕਿਨ ਪੁਲਿਸ ਜਿਹੜੀ ਹੈਗੀ ਆ ਲਗਾਤਾਰ ਇਹਨਾਂ ਨੂੰ ਬੁਲਾਈ ਜਾਂਦੀ ਹੈ, ਚਲਾਈ ਜਾਂਦੀ ਹੈ, ਲੇਕਿਨ ਅਜੇ ਤੱਕ ਕੋਈ ਇਨਸਾਫ ਨਹੀਂ ਜਿਹੜਾ ਹੈਗਾ ਮਿਲਿਆ।
ਉਹਨੂੰ ਬੁਲਾਉਂਦੇ ਨੇ।
ਸੋ ਮੈਂ ਬੇਨਤੀ ਕਰੂੰਗਾ ਬਲਬੀਰ ਜੀ ਨੂੰ ਕਿ ਦੱਸਣੇ 2 ਮਿੰਟ 'ਚ ਕਿ ਕੀ ਗੱਲ ਵਾਰਦਾਤ ਹੋਈ ਸੀ, ਦੋਨਾਂ ਬੇਟਿਆਂ ਬਾਰੇ ਦੱਸੋ ਜੀ।
2019 ਚ ਜਗਜੀਤ ਸਿੰਘ ਨੂੰ ਲੈ ਗਿਆ ਸੀ ਜੀ ਗੁਰਵਿੰਦਰ ਸਿੰਘ ਨਿਰਭੈ ਸਿੰਘ ਦਾ ਮੁੰਡਾ, ਬਾਗੜੀਆਂ ਕੋਲੋਂ ਆ, ਬਾਗੜੀਆਂ ਕੋਲੋਂ ਪਿੰਡ।
ਅੱਛਾ,
ਤੇ ਉਹਦਾ ਕੋਈ ਪਤਾ ਪਤਾ ਨਹੀਂ। ਭਗਵੰਤ ਮਾਨ ਕੋਲ ਵੀ ਜਾ ਕੇ ਸੀ, ਭਗਵੰਤ ਮਾਨ ਨੇ ਕਿਹਾ ਸੀ ਪਰਚਾ ਕਰਾ ਦਿਓ, ਪਰਚਾ ਨਹੀਂ ਜੀ ਕਰਾਇਆ ਗਿਆ ਅਜੇ ਤੱਕ। ਇਹ ਪਰਚਾ ਲੋਕ ਕਿੱਥੇ ਕਰਦੇ ਨੇ ਗਰੀਬ ਬੰਦੇ ਦਾ? ਗਰੀਬ ਬੰਦੇ ਦੀ ਸੁਣਵਾਈ ਉਹ ਹੈ ਨਹੀਂ ਜੀ। ਤੇ ਉਸ ਤੋਂ ਬਾਅਦ ਸਾਲ ਬਾਅਦ ਦੂਏ ਨੂੰ ਮੰਗਲ ਸਿੰਘ ਨੂੰ ਲੈ ਗਿਆ ਨਿਰਮਲ ਸਿੰਘ।
ਹੌਸਲਾ।
ਰੋਕਿਆ ਵੀ ਅਸਾਂ ਨੇ, ਮੈਂ ਵੀ ਰੋਕਿਆ, ਮੁੰਡੇ ਦੀ ਮਾਂ ਨੇ ਵੀ ਰੋਕਿਆ, ਭਾਈ ਉਰੇ ਸਾਡੇ ਗਏ ਸਾਡੇ ਬੜਾ ਵੀ ਚਲਾਉਂਦਾ ਸੀ, ਉਹਨੂੰ ਲੈ ਗਿਆ, ਚੱਲ ਇਹ ਇਕੱਲਾ ਰਹਿ ਗਿਆ, ਤੂੰ ਨਾਲ ਲੈ ਕੇ ਜਾ। ਸਾਡੇ ਕਹਿਣ ਦੇ ਬਾਵਜੂਦ ਵੀ ਲੈ ਗਿਆ। ਚੱਲ ਲੈ ਗਿਆ, ਕਿਤੇ ਗਾਇਬ ਹੋ ਗਿਆ ਜੀ। ਲੋਕਡਾਊਨ ਤੋਂ ਪਹਿਲਾਂ ਦੀਆਂ ਗੱਲਾਂ ਨੇ, ਮੁੜ ਕੇ ਨਹੀਂ ਆਇਆ। ਤੇ ਪੁਲਿਸ 'ਚ ਰਿਪੋਰਟ ਲਿਖਾਈ, ਪੁਲਿਸ ਵਾਲੇ ਕਹਿੰਦੇ ਭਾਈ ਇਹਦੇ ਉਹ ਲੈ ਕੇ ਆ, ਸਲਾਹ ਲੈ ਕੇ ਆ, ਨਾਲ ਲੈ ਕੇ ਜਾ, ਕਿੱਥੇ ਗਾਇਬ ਹੋਇਆ। ਅੰਬਾਲੇ ਗਏ, ਅੰਬਾਲੇ ਤੋਂ ਭੱਜਿਆ ਆਇਆ ਉਹ ਨਿਰਮਲ ਸਿੰਘ, ਰਿਪੋਰਟ ਨਹੀਂ ਦੇ ਕੇ ਆਇਆ ਥਾਣੇ 'ਚ। ਅੱਜ ਕਿਸੇ ਦੇ ਹੱਥੀਂ ਫੜਾਉਣੀ ਤੀ ਜੀ। ਉਹ ਕਹਿੰਦਾ ਮੈਂ ਉਹ ਆਪਣੇ ਜਿਵੇਂ ਕਹਿੰਦੇ ਹੁੰਦੇ ਨੇ ਮੋਬਾਈਲ 'ਤੇ ਉੱਧਰੋਂ ਤੁਸੀਂ ਉਹ ਭੇਜ ਦੂੰਗਾ, ਮੈਂ ਆਨਲਾਈਨ ਭੇਜ ਦੂੰਗਾ ਰਿਪੋਰਟ। ਤੇ ਉਹ ਪਤਾ ਨਹੀਂ ਕੀ ਰਜਿੰਦਰ ਨਾਲ ਗੱਲਬਾਤ ਕਰੀ ਫਿਰਦਾ, ਰਜਿੰਦਰ ਵੀ ਉਹਦੀ ਗੱਲ ਕਰ ਰਿਹਾ ਜੀ। ਸਭ ਤੋਂ ਬਾਹਰ ਰਜਿੰਦਰ ਮੈਨੂੰ ਬੁਲਾਉਣ ਦਾ ਬਹੁਤ ਵਾਰੀ ਬੁਲਾਇਆ, ਕਈ ਵਾਰੀ ਮੈਂ ਮੀਂਹ 'ਚ ਭਿੱਜਿਆ ਭਿੱਜਿਆ ਵੀ ਆਇਆ ਜੀ। ਮੈਨੂੰ ਛੇਵਾਂ ਸਾਲ ਹੋ ਗਿਆ, 2019 ਤੋਂ ਭਟਕਦਾ ਆ ਰਿਹਾ ਮੈਂ ਇਹ ਥਾਣੇ 'ਚ। ਪਤਾ ਨਹੀਂ ਪੰਜਵਾਂ ਛੇਵਾਂ ਥਾਣੇਦਾਰ ਆ ਜੀ, ਕੋਈ ਥਾਣੇਦਾਰ ਹੀ ਨਹੀਂ ਵਧੀਆ ਆਇਆ ਮੇਰੇ ਭਾਅ ਦਾ। ਮੈਂ ਤਾਂ ਪਰਮਾਤਮਾ ਤੇ ਹੀ ਸ਼ਰਤ ਦੀ ਭਾਵੇਂ ਵੀ ਨੇਵੇਂ ਚੁਕਾ ਦਿਓ।
ਇਹ ਦੇਖੋ, ਬਜ਼ੁਰਗ ਇੱਕ ਕਿੱਦਾਂ ਰੋ ਕੁਰਲਾ ਰਿਹਾ ਇਨਸਾਫ ਦੇ ਲਈ, ਹੈ ਨਾ, ਜਿਹਦੇ ਦੋ ਬੱਚੇ, ਦੋਨੋਂ ਬੇਟੇ ਇਸ ਦੁਨੀਆ ਤੋਂ ਪਤਾ ਨਹੀਂ ਹੁਣ ਕਿੱਥੇ ਨੇ ਉਹ, ਉਹਦੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ ਬਜ਼ੁਰਗ ਤੋਂ। ਬਹੁਤ ਮਾੜੇ ਹਾਲਾਤ ਨੇ ਉਹਨਾਂ ਦੇ। ਸੋ ਮੈਂ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਤੋਂ ਵੀ ਮੰਗ ਕਰੂੰਗਾ, ਆਜੋ ਬਜ਼ੁਰਗੋ, ਔਰ ਸਾਡੇ ਪਟਿਆਲੇ ਦੇ ਐਸਐਸਪੀ ਸਾਹਿਬ ਆਏ ਨੇ ਨਾਨਕ ਸਿੰਘ ਜੀ, ਉਹਨਾਂ ਤੋਂ ਵੀ ਮੰਗ ਕਰੂੰਗਾ ਕਿ ਜਿਹੜੇ ਪੀੜਤ ਲੋਕ ਨੇ, ਧੱਕੇ ਖਾ ਰਹੇ ਨੇ ਇਨਸਾਫ ਲਈ, ਉਹਨਾਂ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਥਾਣਿਆਂ ਦੇ ਵਿੱਚ। ਹੁਣ ਦੋਨੋਂ ਪੁੱਤ ਨੇ, ਦੋਨੋਂ ਗਾਇਬ ਨੇ, ਪਤਾ ਨਹੀਂ ਉਹ ਮਾਰੇ ਗਏ ਨੇ, ਖੱਪ ਗਏ ਨੇ, ਕਿਹੜੀ ਜੇਲ੍ਹ 'ਚ ਨੇ ਜਾਂ ਹੈਗੇ ਵੀ ਨੇ, ਨਹੀਂ ਹੈਗੇ, ਲੇਕਿਨ ਜਿਹੜਾ ਹੈਗਾ ਪੁਲਿਸ ਵੱਲੋਂ ਇਨਸਾਫ ਦੇ ਲਈ ਇਹ ਲਗਾਤਾਰ ਗੁਹਾਰ ਲਗਾ ਰਿਹਾ।
ਮੇਰਾ ਏਜੰਟ ਦੀ ਇੱਕ ਵਾਰੀ ਕਹਿ ਕੇ
ਸੋ ਅਸੀਂ ਬੇਨਤੀ ਕਰਾਂਗੇ ਕਿ ਐਸੇ ਲੋਕਾਂ ਨੂੰ, ਪੀੜਤ ਲੋਕਾਂ ਨੂੰ ਇਨਸਾਫ ਟਾਈਮ ਬਾਉਂਡ ਮਿਲਣਾ ਚਾਹੀਦਾ।
ਏਜੰਟ ਦੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਜੰਟ ਦੀ।